ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਖਬਰ, ਕੈਨੇਡਾ ਦੇ ਵਿੱਚ ਗੱਡੀਆਂ ਚੋਰੀ ਦੀ ਵਾਰਦਾਤਾਂ ਭਾਵੇਂ ਘਟਦੀਆਂ ਨਜ਼ਰ ਆ ਰਹੀਆਂ ਨੇ, ਪਰ ਕਾਰ ਇੰਸ਼ੋਰੈਂਸ ਦਾ ਖਰਚਾ ਮੁੜ ਵੱਧ ਗਿਆ ਹੈ। ratehub.ca ਤੇ ਤਾਜ਼ਾ ਸਰਵੇਖਣ ਦੇ ਮੁਤਾਬਕ 48% ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਆਟੋ ਇੰਸ਼ੋਰੈਂਸ ਪ੍ਰੀਮੀਅਰ ਹਾਲ ਹੀ ਵਿੱਚ ਦੇ ਸਮੇਂ ਦੌਰਾਨ ਵੱਧ ਗਿਆ। ਉਧਰ ਬੀਮਾ ਕੰਪਨੀਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਪਿਛਲੇ ਸਾਲ ਬੀਮਾ ਦਾਅਵਿਆਂ ਦਾ ਨਿਪਟਾਰਾ ਕਰਦਿਆਂ 1.5 ਅਰਬ ਡਾਲਰ ਦੀ ਅਦਾਇਗੀ ਕੀਤੀ ਗਈ ਹੈ ਅਤੇ ਇਹ ਰਕਮ 2018 ਦੇ ਮੁਕਾਬਲੇ 254% ਵੱਧ ਬਣ ਗਈ ਹੈ। ਅੰਟਾਰੀਓ ਦਾ ਜ਼ਿਕਰ ਕੀਤਾ ਜਾਵੇ ਤਾਂ ਕਾਰ ਚੋਰੀ ਦੇ ਤਰਵੀਜ ਦਿੱਤੀ ਗਈ ਹੈ ਤੇ ਰਕਮ 524% ਵਾਧੇ ਦੇ ਨਾਲ 1 ਅਰਬ ਡਾਲਰ ਦਾ ਅੰਕੜਾ ਪਾਰ ਕਰ ਚੁੱਕੀ ਹੈ। RH insurance ਦੀ ਵਾਈਸ ਪ੍ਰੈਜ਼ੀਡੈਂਟ ਮੋਰਗਨ ਰਾਬਰਟਸ ਦਾ ਕਹਿਣਾ ਹੈ ਕਿ ਉਹ ਪਿਛਲੇ 15 ਸਾਲਾਂ ਤੋਂ ਕਾਰ ਬੀਮੇ ਦਾ ਕੰਮ ਕਰ ਰਹੀ ਹੈ ਅਤੇ ਕਾਰ ਚੋਰੀ ਦੇ ਮਾਮਲੇ ਕਦੇ ਵੀ ਖਤਮ ਨਹੀਂ ਹੋਏ, ਪਰ ਪਿਛਲੇ ਕੁਝ ਵਰ੍ਹਿਆਂ ਦੌਰਾਨ ਹੈਰਾਨੀ ਕਰਨ ਵਾਲੇ ਜੋ ਅੰਕੜੇ ਨਿਕਲ ਕੇ ਆਏ ਨੇ, ਕਿਤੇ ਨਾ ਕਿਤੇ ਖਤਰੇ ਦੀ ਘੰਟੀ ਵਜਾਉਂਦੇ ਨੇ। ਮਿਚ ਇੰਸ਼ੋਰੈਂਸ ਦੇ ਐਡਮ ਮਿਚਲਲ ਨੇ ਕਿਹਾ ਹੈ ਕਿ ਕਾਰ ਚੋਰੀ ਦੀਆਂ ਵਾਰਦਾਤਾਂ ਪਿਛਲੇ ਕੁਝ ਸਮੇਂ ਦੌਰਾਨ ਹੀ ਘਟੀਆਂ ਨੇ ਅਤੇ ਪੱਕੇ ਤੌਰ ਤੇ ਅੰਕੜਾ ਹੇਠਾਂ ਰਹਿਣ ਦੇ ਅਸਰ ਆਉਣ ਵਾਲੇ ਸਮੇਂ ਦੌਰਾਨ ਨਜ਼ਰ ਆਵੇਗਾ। ਭਾਵੇਂ ਤੁਹਾਡਾ ਰਿਕਾਰਡ ਬਿਲਕੁਲ ਸਾਫ਼ ਵੀ ਕਿਉਂ ਨਾ ਹੋਵੇ, ਬੀਮਾ ਪ੍ਰੀਮੀਅਰ ਦੀ ਰਕਮ ਵਿੱਚ ਵਾਧਾ ਦੇਣਾ ਹੀ ਪਵੇਗਾ। ਤੇ ਉੱਥੇ ਦੱਸ ਦਈਏ, ਇਸ ਤੋਂ ਇਲਾਵਾ ਕੁਝ ਖਾਸ ਤੌਰ ਤੇ ਕਾਰਾਂ ਦੇ ਬੀਮਾ ਪ੍ਰੀਮੀਅਰ ਜ਼ਿਆਦਾ ਰੱਖੇ ਜਾ ਰਹੇ ਨੇ, ਜਿਨ੍ਹਾਂ ਤੇ ਚੋਰੀ ਹੋਣ ਦੇ ਖਤਰੇ ਦੀ ਸੰਭਾਵਨਾ ਕਿਤੇ ਜ਼ਿਆਦਾ ਹੈ। ਕੈਨੇਡਾ ਵਿੱਚ ਇਸ ਵੇਲੇ ਕਾਰ ਖਰੀਦਣ ਦਾ ਮਤਲਬ ਮਹਿੰਗੇ ਬੀਮੇ ਦੀ ਅਦਾਇਗੀ ਮੰਨਿਆ ਜਾ ਰਿਹਾ ਹੈ, ਜਦਕਿ ਕਿਸੇ ਵੀ ਬਰੈਂਪਟਨ ਅਤੇ ਮਿਸੀਸਾਗਾ ਵਰਗੇ ਇਲਾਕੇ ਦੇ ਅੰਦਰ ਆਟੋ ਇੰਸ਼ੋਰੈਂਸ ਦਰਾਂ ਸਭ ਤੋਂ ਜ਼ਿਆਦਾ ਹੁੰਦੀਆਂ ਨੇ। ਰੇਟ ਹੱਬ ਦੇ ਸਰਵੇਖਣ ਦੌਰਾਨ ਕੈਨੇਡਾ ਦੇ ਵੱਖ-ਵੱਖ ਰਾਜਾਂ ਵਿੱਚ 1250 ਜਣਿਆਂ ਦੀ ਰਾਏ ਦਰਜ ਕੀਤੀ ਗਈ। ਦੂਜੇ ਪਾਸੇ ਮਾਹਰਾਂ ਦਾ ਕਹਿਣਾ ਹੈ ਕਿ ਜਿਹੜੇ ਲੋਕ ਮਹਿੰਗੀਆਂ ਕਾਰਾਂ ਬੀਮੇ ਨਹੀਂ ਲੈਣਾ ਚਾਹੁੰਦੇ, ਉਹ ਹੋਂਡਾ CR-V, Dodge Ram 1500 series Ford ਅਤੇ 150 ਸੀਰੀਜ਼ ਦੇ ਲੈਕਸਸ RX series ਅਤੇ ਟੋਇਟਾ ਹਾਈਲੈਂਡ ਵਰਗੀਆਂ ਗੱਡੀਆਂ ਤੋਂ ਦੂਰ ਰਹਿਣ, ਕਿਉਂਕਿ ਕਿਤੇ ਨਾ ਕਿਤੇ ਦੱਸਿਆ ਜਾ ਸਕਦਾ ਕਿ ਇਹਨਾਂ ਦੇ ਉੱਪਰ ਇੰਸ਼ੋਰੈਂਸ ਦਾ ਖਰਚਾ ਵਧੇਰੇ ਪੈਂਦਾ, ਜਿਸ ਕਰਕੇ ਆਮ ਲੋਕਾਂ ਨੂੰ ਇਹਨਾਂ ਗੱਡੀਆਂ ਨੂੰ ਹੁਣ ਅਫੋਰਡ ਕਰਨਾ ਕਾਫੀ ਮੁਸ਼ਕਲ ਹੁੰਦਾ ਜਾਪ ਰਿਹਾ। ਤੇ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੈਨੇਡਾ ਦੇ ਵਿੱਚ ਆਟੋ ਇੰਸ਼ੋਰੈਂਸ ਨੂੰ ਜਾਂ ਫਿਰ ਚੋਰੀਆਂ ਨੂੰ ਲੈ ਕੇ ਸਰਕਾਰ ਕਿੰਨੇ ਕੁ ਚੁਸਤ ਤੇ ਚਲਾਕੀ ਦੇ ਨਾਲ ਇਹਨਾਂ ਨੂੰ ਫੜਦੀ ਹੈ ਤੇ ਬੀਮੇ ਨੂੰ ਕੰਟਰੋਲ 'ਚ ਲੈ ਕੇ ਆਵੇਗੀ। ਪਰ ਫਿਲਹਾਲ ਦੀ ਘੜੀ ਕੈਨੇਡਾ ਦੇ ਵਿੱਚ ਕਾਰ ਲੈ ਕੇ ਚਲਾਉਣਾ ਕਿਤੇ ਨਾ ਕਿਤੇ ਆਮ ਲੋਕਾਂ ਵਾਸਤੇ ਵੱਡੀ ਮੁਸ਼ਕਲ ਬਣ ਚੁੱਕੀ ਹੈ। ਬੇਸ਼ੱਕ ਪੈਟਰੋਲ, ਡੀਜ਼ਲ, ਗੈਸ ਦੀਆਂ ਕੀਮਤਾਂ ਦੀ ਗੱਲ ਕੀਤੀ ਜਾਵੇ ਕਾਫੀ ਨਿਚਲੇ ਪੱਧਰ ਤੇ ਨੇ, ਪਰ ਉੱਥੇ ਹੀ ਇੰਸ਼ੋਰੈਂਸ ਹਰ ਚੀਜ਼ ਦਾ ਹਿਸਾਬ ਕਿਤਾਬ ਬਰਾਬਰ ਕਰ ਦਿੰਦੀ ਹੈ।
ਰੇਡੀਓ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ aaj news wala ਦੇ ਨਾਲ।